ਲੰਘੇ ਦਿਨੀ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਜਲੰਧਰ ਆ ਕੇ ਪ੍ਰੈਸ ਕਾਨਫਰੰਸ ਕੀਤੀ। ਦੱਸ ਦਈਏ ਕਿ ਕਾਦੀਆਂ ਹਲਕੇ ਦੇ ਨਾਲ ਸੰਬੰਧਿਤ ਪ੍ਰਤਾਪ ਸਿੰਘ ਬਾਜਵਾ ਲੀਡਰ ਆਪੋਜੀਸ਼ਨ ਵੀ ਨੇ ਔਰ ਬੜੇ ਵੱਡੇ ਔਰ ਸੀਨੀਅਰ ਲੀਡਰ ਨੇ। ਉਹਨਾਂ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਬੜੇ ਸਿੱਧੇ ਨਿਸ਼ਾਨੇ ਜਿਹੜੇ ਨੇ ਉਹ ਸਾਧੇ ਔਰ ਨਾਲੋਂ ਨਾਲ ਕੇਂਦਰ ਬਾਰੇ ਵੀ ਕੁਝ ਗੱਲਾਂ ਜ਼ਰੂਰੀ ਕੀਤੀਆਂ। ਹੁਣ ਕਾਦੀਆਂ ਹਲਕੇ ਦੀ ਗੱਲ ਕਰਦੇ ਹਾਂ। ਕਾਦੀਆਂ ਹਲਕੇ ਦੇ ਵਿੱਚ ਇੱਕ ਪਿੰਡ ਹੈ ਧਾਰੀਵਾਲ। ਉਸ ਪਿੰਡ ਦੇ ਵਿੱਚ ਖੇਤਾਂ ਅੰਦਰ ਮਿਜ਼ਾਈਲ ਨੁਮਾ ਕੋਈ ਚੀਜ਼ ਵੇਖਣ ਨੂੰ ਮਿਲੀ ਹੈ। ਇਲਾਕੇ ਦੇ ਲੋਕਾਂ ਦੇ ਵਿੱਚ, ਪਿੰਡ ਵਾਸੀਆਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਕੀ ਇਹ ਟੁਕੜਾ ਮਿਜ਼ਾਈਲ ਦਾ ਟੁਕੜਾ ਹੈ? ਕੀ ਜੋ ਅਣਪਛਾਤੀ ਵਸਤੂ ਖੇਤਾਂ ਦੇ ਵਿੱਚੋਂ ਬਰਾਮਦ ਹੋਈ ਹੈ ਉਹ ਮਿਜ਼ਾਈਲ ਦਾ ਟੁਕੜਾ ਹੈ? ਸਵਾਲ ਵੱਧਦਾ ਜਾ ਰਿਹਾ ਹੈ, ਸਵਾਲ ਦੀ ਇੰਟੈਂਸਿਟੀ ਵੱਧਦੀ ਜਾ ਰਹੀ ਹੈ, ਕਿਉਂਕਿ ਸੀਜ਼ਫਾਇਰ ਇੱਕ ਪਾਸੇ ਹੋਇਆ ਪਿਆ, ਇੱਕ ਪਾਸੇ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਸੀਜ਼ਫਾਇਰ ਹੈ, ਪਰ ਕਈ ਥਾਵਾਂ ਦੇ ਉੱਤੇ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਕਈ ਥਾਵਾਂ ਦੇ ਉੱਤੇ ਜਦੋਂ ਡਰੋਨਸ ਜ਼ਰੀਏ ਹਮਲੇ ਕੀਤੇ ਜਾ ਰਹੇ ਸੀ ਜਾਂ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਉਸ ਵੇਲੇ ਦੀ ਕੁਝ ਸਮੱਗਰੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਡਿੱਗੀ ਹੁਣ ਤੱਕ ਵੀ ਬਰਾਮਦ ਹੋ ਰਹੀ ਹੈ। ਉਹ ਭਾਵੇਂ ਜੰਮੂ ਕਸ਼ਮੀਰ ਹੋਵੇ, ਭਾਵੇਂ ਉਹ ਪੰਜਾਬ ਹੋਵੇ, ਕਈ ਥਾਵਾਂ ਜਿੱਥੇ ਤੱਕ ਲੋਕ ਉਹਨਾਂ ਦਿਨਾਂ ਤੋਂ ਬਾਅਦ ਅਜੇ ਤੱਕ ਨਹੀਂ ਸੀ ਗਏ, ਕਈ ਥਾਵਾਂ ਦੇ ਉੱਤੇ ਇੱਦਾਂ ਦੀਆਂ ਚੀਜ਼ਾਂ ਬਰਾਮਦ ਹੋ ਰਹੀਆਂ। ਪਰ ਇਹ ਕੀ ਮਿਜ਼ਾਈਲ ਦਾ ਟੁਕੜਾ ਹੈ ਕਿ ਨਹੀਂ, ਇਹ ਅਜੇ ਵੀ ਸਵਾਲ ਬਣਿਆ ਹੋਇਆ। ਇਹਦੇ ਬਾਰੇ ਨਾ ਤਾਂ ਅਜੇ ਪੁਲਿਸ ਨੇ ਕੋਈ ਪੁਸ਼ਟੀ ਕੀਤੀ ਹੈ ਤੇ ਨਾ ਹੀ ਬੀਐਸਐਫ ਨੇ ਕੋਈ ਪੁਸ਼ਟੀ ਕੀਤੀ ਹੈ, ਪਰ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਕ ਪਿੰਡ ਵਾਸੀ ਜ਼ਰੂਰ ਸਹਿਮ ਦੇ ਵਿੱਚ ਨੇ। ਦਰਅਸਲ ਪਿੰਡ ਵਾਸੀ ਜੋਗਾ ਸਿੰਘ ਅਤੇ ਤਰਲੋਕ ਸਿੰਘ ਦੇ ਖੇਤਾਂ ਦੇ ਵਿੱਚ ਇਹ ਅਣਪਛਾਤੀ ਵਸਤੂ ਬਰਾਮਦ ਹੋਈ ਹੈ। ਪਿੰਡ ਵਾਸੀਆਂ ਨੇ ਫੌਰੀ ਤੌਰ ਤੇ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਥਾਣਾ ਸੇਖਵਾਂ ਤੋਂ ਐਸਐਚਓ ਹਰਿੰਦਰ ਸਿੰਘ ਰੰਧਾਵਾ ਆਪਣੇ ਨਾਲ ਪੁਲਿਸ ਅਮਲਾ ਲੈ ਕੇ ਮੌਕਾ ਵਾਰਦਾਤ ਤੇ ਪਹੁੰਚੇ। ਪੁਲਿਸ ਨੇ ਮੌਕੇ ਉੱਤੇ ਮਿਜ਼ਾਈਲ ਦੇ ਟੁਕੜੇ ਨੂੰ ਕਬਜ਼ੇ ਵਿੱਚ ਲੈ ਲਿਆ। ਉਸ ਤੋਂ ਬਾਅਦ ਬੀਐਸਐਫ ਅਧਿਕਾਰੀਆਂ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ, ਜਿਸ ਮਗਰੋਂ ਡੇਰਾ ਬਾਬਾ ਨਾਨਕ ਤੋਂ ਬੀਐਸਐਫ ਅਧਿਕਾਰੀ ਧਾਰੀਵਾਲ ਪਿੰਡ ਪਹੁੰਚੇ। ਕਥਿਤ ਮਿਜ਼ਾਈਲ ਦੇ ਟੁਕੜੇ ਨੂੰ, ਜਾਂ ਕਹਿ ਦਈਏ ਕਿ ਅਣਪਛਾਤੀ ਉਸ ਵਸਤੂ ਨੂੰ ਰਿਕਵਰ ਕਰ ਲਿਆ ਗਿਆ ਬੀਐਸਐਫ ਅਧਿਕਾਰੀਆਂ ਵੱਲੋਂ ਅਤੇ ਉਸ ਦੀ ਜਾਂਚ ਆਰੰਭ ਦਿੱਤੀ ਗਈ ਹੈ। ਇੱਥੇ ਇਹ ਜਾਣ ਲੈਣਾ ਜ਼ਰੂਰੀ ਹੈ ਕਿ ਅਜੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਗਈ ਕਿ ਇਹ ਟੁਕੜਾ ਮਿਜ਼ਾਈਲ ਦਾ ਹੈ ਕਿ ਨਹੀਂ। ਹੋ ਸਕਦਾ ਕਿ ਕੋਈ ਹੋਰ ਵਸਤੂ ਵੀ ਹੋਵੇ, ਹੋ ਸਕਦਾ ਹੈ ਕਿ ਕੋਈ ਇਹੋ ਜਿਹੀ ਵਸਤੂ ਹੋਵੇ, ਕਿਉਂਕਿ ਟੁਕੜੇ ਜਿਹੜੇ ਹੈ ਉਹ ਜਿਸ ਸਮੱਗਰੀ ਦੇ ਬਣੇ ਹੋਏ ਹੁੰਦੇ ਨੇ, ਕੱਲੇ ਟੁਕੜਿਆਂ ਨੂੰ ਦੇਖ ਕੇ ਇਹ ਨਹੀਂ ਨਿਰਧਾਰਤ ਕੀਤਾ ਜਾ ਸਕਦਾ ਕਿ ਉਹ ਟੁਕੜੇ ਮਿਜ਼ਾਈਲ ਦੇ ਨੇ। ਇਸ ਵਾਸਤੇ ਜਾਂਚ ਜਿਹੜੀ ਹੈ ਉਹ ਕੀਤੀ ਜਾਵੇਗੀ ਔਰ ਜਾਣਕਾਰੀ ਮੁਤਾਬਕ ਬੀਐਸਐਫ ਅਧਿਕਾਰੀ ਜਿਹੜੇ ਨੇ ਇਸ ਦੀ ਜਾਂਚ ਕਰ ਰਹੇ ਨੇ ਔਰ ਇਹਨਾਂ ਮਸਲਿਆਂ ਨੂੰ ਲੈ ਕੇ ਕੀ ਕੁਝ ਸਾਹਮਣੇ ਆਵੇਗਾ ਉਹ ਵਕਤ ਦੀ ਗੱਲ ਹੈ। ਫਿਲਹਾਲ ਜੰਮੂ ਕਸ਼ਮੀਰ ਤੋਂ ਵੀ ਇੱਦਾਂ ਦੀਆਂ ਖਬਰਾਂ ਸਾਹਮਣੇ ਆਈਆਂ ਸੀ ਕਿ ਲੋਕ ਜਦੋਂ ਵਾਪਸ ਆਪੋ ਆਪਣੇ ਘਰਾਂ ਦੇ ਵਿੱਚ ਜਾ ਰਹੇ ਨੇ ਤਾਂ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਲਾਕਾ ਪੂਰਾ ਸੈਨੀਟਾਈਜ਼ ਹੋਣ ਦਿੱਤਾ ਜਾਵੇ। ਸੈਨੀਟਾਈਜੇਸ਼ਨ ਦਾ ਮਤਲਬ ਕਿ ਕਈ ਥਾਵਾਂ ਦੇ ਉੱਤੇ ਹੋ ਸਕਦਾ ਹੈ ਕਿ ਅਜੇ ਵੀ ਕੁਝ ਇਹੋ ਜਿਹੀਆਂ ਵਸਤੂਆਂ ਮੌਜੂਦ ਹੋਣ, ਇਸ ਵਾਸਤੇ ਆਰਮੀ ਨੂੰ ਪਹਿਲਾਂ ਪ੍ਰੋਪਰਲੀ ਸੈਨੀਟਾਈਜ਼ ਕਰਨ ਦਿੱਤਾ ਜਾਵੇ ਪੂਰਾ ਇਲਾਕਾ। ਇਸੇ ਤਰ੍ਹਾਂ ਜਦੋਂ ਹਾਲਾਤ ਤਣਾਅਪੂਰਵਕ ਜ਼ਿਆਦਾ ਸੀ, ਜਦੋਂ ਲਗਾਤਾਰ ਡਰੋਨਸ ਆ ਰਹੇ ਸੀ, ਉਸ ਵੇਲੇ ਕਈ ਅਣਪਛਾਤੀਆਂ ਵਸਤੂਆਂ ਜਾਂ ਕਹਿ ਦਈਏ ਕਿ ਕਥਿਤ ਮਿਜ਼ਾਈਲਸ ਵੀ ਜਿਹੜੀਆਂ ਨੇ, ਉਹਨਾਂ ਦੇ ਟੁਕੜੇ ਵੀ ਇੱਧਰ ਉੱਧਰ ਡਿੱਗੇ ਹੋਣਗੇ, ਜਿਸ ਕਾਰਨ ਉਹ ਟੁਕੜੇ ਉੱਥੇ ਹੀ ਪਏ ਮਿਲ ਸਕਦੇ ਨੇ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਪਹਿਲਾਂ ਪ੍ਰੋਪਰ ਇਨਫੋਰਮੇਸ਼ਨ ਹੋਣੀ ਜ਼ਰੂਰੀ ਹੈ, ਜਿਸ ਵਾਸਤੇ ਬੀਐਸਐਫ ਅਧਿਕਾਰੀ ਜਾਣਕਾਰੀ ਮੁਤਾਬਕ ਜਾਂਚ ਕਰ ਰਹੇ ਨੇ। ਜਾਂਚ ਤੋਂ ਬਾਅਦ ਕੀ ਕੁਝ ਸਾਹਮਣੇ ਆਵੇਗਾ, ਅੱਗੇ ਉਹ ਚੀਜ਼ ਸੋਚ ਕੇ ਡਿਸਾਈਡ ਹੋਵੇਗਾ ਕਿ ਕਿਸ ਤਰ੍ਹਾਂ ਇਹਨੂੰ ਡੀਲ ਕਰਨਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।